ਦੇ ਆ ਉਹ ਨੋਂ ਨੋਟ ਪਾਖਦੇ ਤੇ ਉਹਨਾਂ ਦੋਨਾਂ ਨੂੰ ਬਹੁਤ ਚੰਗਾ ਲੱਗਦਾ ਵੀ ਕੋਈ ਉਹਨਾਂ ਨੂੰ ਵੇਖ ਰਿਹਾ ਹੈਗਾ ਕੋਈ ਉਹਨਾਂ ਦੀ ਤਾਰੀਫ ਕਰ ਰਿਹਾ ਹੈਗਾ ਤੇ ਪਰ ਉਹਨਾਂ ਨੇ ਕੋਈ ਹੱਦਾ ਪਾਰ ਨਹੀਂ ਕੀਤੀ ਅਸੀਂ ਮੈਂ ਸਟਾਰ ਪਰਪਲ ਕੋਰ ਤੇ ਅਮਨਜੋਤ ਕੋਰ ਨੇ ਉਹਨਾਂ ਨੂੰ ਬਸ ਬੜੀ ਜਿਹੀ ਲੱਗਦਾ ਸੀਗਾ ਵੀ ਕੋਈ ਉਹਨਾਂ ਨੂੰ ਦੇਖਦਾਗਾ ਉਹਨਾਂ ਨੂੰ ਪਸੰਦ ਕਰਦਾਗਾ ਚਲੋ ਹੁਣ ਜਿੰਦਗੀ ਚੱਲਦੀ ਰਹਿੰਦੀ ਹੈਗੀ ਪਰ ਮੈਂ ਜਿਹੋ ਵਿੱਚ ਗੱਲ ਦਾ ਹਰਪੀਟ ਕੋਰ ਤੇ ਅਮਨਜੋਤ ਕੋਰ ਦੀ ਬਿਲਕੁਲ ਇੱਕ ਗੱਲ ਸੀਗੀ ਉਹਨਾਂ ਨੇ ਇਹ ਵਾਅਦਾ ਕੀਤਾ ਸੀਗਾ ਵੀ ਜੇ ਉਹਨਾਂ ਦੀ ਜ਼ਿੰਦਗੀ 'ਚ ਕੋਈ ਮੁੰਡਾ ਆਉਂਦਾਗਾ ਤਾਂ ਦੋਵੇਂ ਭੈਣਾਂ ਨੂੰ ਪਸੰਦ ਆਉਣਾ ਜ਼ਰੂਰੀ ਹੈਗਾ ਹੁਣ ਅਕਸਰ ਮੋਨਾਂ ਜਿੰਦਗੀ ਵਿੱਚ ਬਹੁਤ ਮੁੰਡੇ ਆਏ ਕਦੇ ਹਰਪੀਤ ਕੌਰ ਨੂੰ ਪਸੰਦ ਆਇਆ ਕਰੇ ਅਰੇ ਅਮਨਜੋਤ ਕੌਰ ਨੂੰ ਨਾ ਪਸੰਦ ਆਇਆ ਕਰੇ ਕਦੇ ਅਮਨਜੋਤ ਕੌਰ ਨੂੰ ਪਸੰਦ ਆਇਆ ਕਰੇ ਹਰਪੀਤ ਕੌਰ ਨੂੰ ਨਸੰਤ ਨਾ ਆਇਆ ਕਰੇ ਹੁਣ ਚਲਦੀ ਗਈ ਜਿੰਦਗੀ ਜਿੰਦਗੀ 'ਚ ਇੱਕ ਬੰਦਾ ਹੁੰਦਾ ਦਾ ਇੱਕ ਮੁੰਡਾ ਹੁੰਦਾ ਦਾ ਜਿਹਦਾ ਨਾਮ ਹੁੰਦਾ ਦਾ ਗਗਨਦੀਪ ਸਿੰਘ ਗਗਨਦੀਪ ਸਿੰਘ ਦਾ ਮਤਲਬ ਹੀ ਉਹ ਦੇਖ ਕੇ ਅਮਨਜੋਤ ਕੌਰ ਦੀ ਖੂਬਸੂਰਤੀ ਉਹਦੇ ਫਿਦਾ ਹੋ ਜਾਂਦਾ ਦਾ ਅਮਰਜੋਤ ਕੋਰ ਨੂੰ ਗਗਨਦੀਪ ਪਸੰਦ ਹੁੰਦਾ ਹੈਗਾ ਤੇ ਉਹ ਆਪਦੀ ਭੈਣ ਹਰਪੀਤ ਕੌਰ ਨਾਲ ਗੱਲ ਕਰਦੀ ਹੈਗੀ ਤੇ ਉਹਨੂੰ ਗੱਲ ਦੱਸਦੀ ਹੈ ਵੀ ਜਿਹੜਾ ਮੈਨੂੰ ਇਹ ਮੁੰਡਾ ਪਸੰਦ ਆਗਾ ਵੀ ਤੁਸੀਂ ਦੱਸੋ ਇਹ ਮੈਂ ਇਹਦੇ ਨਾਲ ਗੱਲਬਾਤ ਕਰਾਂ ਜਾਂ ਨਾ ਕਰਾਂ ਹੁਣ ਹਰਪੀਤ ਕੌਰ ਉਸ ਮੁੰਡੇ ਨੂੰ ਵੇਖਦੀ ਹੈਗੀ ਤੇ ਉਹਨੂੰ ਵੀ ਪਸੰਦ ਕਰ ਲੈਂਦੀ ਹੈਗੀ ਹੁਣ ਉਹਨਾਂ ਦੀ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਸੀਗਾ ਜਿਹੜਾ ਦੋਵੇਂ ਪਹਿਲਾਂ ਉਹ ਇੱਕ ਹੀ ਮੁੰਡਾ ਪਸੰਦ ਆ ਗਿਆ ਸੀਗਾ ਤੇ ਹੁਣ ਜਿਹੜੀ ਅਮਰਜੋਤ ਕੋਰ ਦੀ ਗੱਲਬਾਤ ਹੋ ਜਾਂਦੀ ਹੈ ਕਿ ਗਗਨਦੀਪ ਸਿੰਘ ਨਾਲ ਤੇ ਚਲੋ ਹਰਪੀਤ ਕੌਰ ਹੀ ਉਹਨਾਂ ਦੋਨਾਂ ਨੂੰ ਮਲਾਉਣ ਆਈ ਸੀਗੀ ਤੇ ਉਹਨਾਂ ਨੂੰ ਇੱਕ ਜਦੋਂ ਇੱਕ ਕਮਰੇ ਦੇ ਵਿੱਚ ਜਾਂਦੇ ਤੇ ਜਿਹੜੇ ਵਾਰ ਦਰਵਾਜੇ ਤੇ ਕੁੜੀ ਖੜੀ ਹੁੰਦੀ ਸੀ ਉਹਦਾ ਨਾਮ ਸੀ ਹਰਪ੍ਰੀਤ ਉਹ ਦੋਨਾਂ ਲਈ ਰਾਖੀ ਰੱਖਦੀ ਸੀ ਪਰ ਉਹਨਾਂ ਨੇ ਕੋਈ ਕਮਰੇ ਜਾਂਦਾ ਬਾਹਰ ਨਹੀਂ ਕੀਤਾ ਸੀਗਾ ਕੋਈ ਲੈਂਪ ਤੋਂ ਬਾਹਰ ਕੰਮ ਨਹੀਂ ਕੀਤਾ ਸੀਗਾ ਹੁਣ ਜਿਹੜੀ ਅਮਨਜੋਤ ਕੌਰ ਉਹ ਬਹੁਤ ਜ਼ਿਆਦਾ ਫਿਦਾ ਹੋ ਗਈ ਸੀ ਗਗਨਦੀਪ ਸਿੰਘ ਤੇ ਗਗਨਦੀਪ ਸਿੰਘ ਨੂੰ ਅਮਨਜੋਤ ਕੌਰ ਤੋਂ ਬਹੁਤ ਜ਼ਰਗਾਨ ਲੱਗਾ ਸੀਗਾ ਕਿਉਂਕਿ ਅਮਨਜੋਤ ਕੌਰ ਦੇਖਣ ਚ ਬਹੁਤ ਖੂਬਸੂਰਤ ਸੀ ਕਿ ਤੇ ਗਗਨਦੀਪ ਸਿੰਘ ਉਹ ਡਰਦਾ ਸੀਗਾ ਵੀ ਉਹਦੀ ਜ਼ਿੰਦਗੀ ਚੋਂ ਕਦੇ ਪੂਰੀ ਚਲੀ ਨਾ ਜਾਵੇ ਕਿਸੇ ਗਲਤੀ ਕਰਕੇ ਤੇ ਫੇਰ ਉਹ ਕੁੜੀ ਜਿਹੜੀ ਅਮਨਜੋਤਪੁਰ ਕਹਿੰਦੀ ਮੈਂ ਤੇਨਾਂ ਵਿਆਹ ਕਰਾਉਣਾ ਦਸਨਦੀਪ ਸਿੰਘ ਨੂੰ ਕਹਿੰਦੀ ਵੀ ਤੂੰ ਮੇਰੇ ਘਰੇ ਗੱਲ ਕਰਨ ਲੱਗ ਪਰ ਗੱਲ ਕਰਨ ਤੋਂ ਪਹਿਲਾਂ ਤੈਨੂੰ ਕੋਈ ਕੰਮ ਕਰ ਦੇਖਣਾ ਪਊਗਾ ਵੀ ਤੂੰ ਵਿਹਲਾ ਰਹਿਣਾ ਨਹੀਂ ਅਗੋਂ ਤੋ ਕੋਈ ਕੰਮ ਕਰਨਾ ਪੈਣਾਗਾ ਫੇਰ ਗਗਨਦੀਪ ਸਿੰਘ ਉਹਦਾ ਦੋਸਤ ਸੀਗਾ ਇੱਕ ਚਲੰਡੀਗੜ੍ਹ ਜਿਹਦਾ ਨਾਮ ਸੀਗਾ ਗੋਪਾਲ ਉਹਦੇ ਕੋਲ ਜਾਂਦਾਗਾ ਕੰਮ ਕਰ ਸਕਦਾਗਾ ਉਸ ਤੋਂ ਬਾਅਦ ਗੋਪਾਲ ਹੀ ਉਹ ਉੱਥੇ ਆਪਦੀ ਨੌਕਰੀ ਲਵਾਉਂਦਾਗਾ ਹੁਣ ਅਮਨਜੋਤ ਕੋਲੇ ਗੱਲ ਸੁਣ ਕੇ ਬਹੁਤ ਖੁਸ਼ੀ ਹੋਈ ਕਿਉਂਕਿ ਜਿਹੜੇ ਮਤਲਬੀ ਬੰਦੇ ਨੂੰ ਪਿਆਰ ਕਰਦੀ ਸੀ ਉਹ ਕੰਮ ਕਰ ਕੋਈ ਕਰਨ ਲੱਗਿਆ ਸੀਗਾ ਹੋਲੇ ਇੱਧਰ ਵੱਗ ਅਮਨਜੋਤ ਕੌਰ ਦੀ ਜਨਦੀਪ ਸਿੰਘ ਦੀ ਜ਼ਿੰਦਗੀ ਚੱਲ ਰਹੀ ਹੈ ਤੇ ਦੂਸਰੇ ਪਾਸੇ ਹਰਪ੍ਰੀਤ ਕੌਰ ਦੀ। ਹੋ ਸਾਰੇ ਪਿੰਡ 'ਚ ਗੱਲਬਾਤ ਪਤਾ ਲੱਗ ਗਈ ਸੀ ਵੀ ਜਿਹੜੀ ਉਹਨਾਂ ਦੀ ਛੋਟੀ ਕੁੜੀ ਹਰਵਾਰ ਸਿੰਘ ਦੀ ਅਮਨਜੋਤ ਕੌਰ ਉਹਦੀ ਕਿਸੇ ਮੁੰਡੇ ਨਾਲ ਗੱਲਬਾਤ ਹੋਈ। ਹੁਣ ਸਾਰੇ ਪਿੰਡ 'ਚ ਖਬਰਾਂ ਫੈਲਦਿਆਂ ਦਾ ਘਰਦਾਨੋ ਪਤਾ ਲੱਗ ਹੀ ਜਾਂਦਾ ਹੈ ਇਸ ਤਰ੍ਹਾਂ। ਜਿਹੜਾ ਮਤਲਬ ਵੀ ਹਰਵਾਰ ਸਿੰਘ ਦਾ ਮੁੰਡਾ ਸੀਗਾ ਉਸ ਕੁੜੀਆਂ ਦਾ ਭਰਾ ਲਖਵਿੰਦਰ ਸਿੰਘ ਉਹਨੂੰ ਵੀ ਗੱਲਬਾਤ ਪਤਾ ਲੱਗ ਗਈ ਜਿਹੜੀ ਉਹਦੀ ਛੋਟੀ ਭੈਣ ਆ ਗਈ ਅਮਨਜੋਤ ਕੌਰ ਉਹਦੀ ਇੱਕ ਮੁੰਡੇ ਨਾਲ ਗੱਲਬਾਤ ਹੈ। ਉਹ ਘਰੇ ਆਉਂਦਾ ਅਮਨ ਤੇ ਬਚਾਲਿਆ ਜਾਂਦੀ ਆ ਉਹਨਾਂ ਦੀ ਮਾਂ ਜਸਵੀਰ ਕੌਰ ਜਸਵੀਰ ਕੌਰ ਕਹਿੰਦੀ ਹੈਗੀ ਕਿ ਤੇ ਜਿਹੜੀਆਂ ਮੇਰੀਆਂ ਕੁੜੀਆਂ ਮੈਨੂੰ ਮੇਰੀਆਂ ਕੁੜੀਆਂ ਤੇ ਬਹੁਤ ਭਰੋਸਾ ਗਏ ਕੰਮ ਨਹੀਂ ਕਰਦਣਾ ਇਸ ਜਗ੍ਹਾ ਵੀ ਤੇਨੂੰ ਤੇਰੇ ਦੋਸਤ ਨੇ ਝੂਠ ਬੋਲ ਲਿਆ ਹੋਣਾ ਆ ਹੋਣੇ ਗੱਲ ਉਹਨੂੰ ਦੱਸੀ ਗਈ ਨਹੀਂ ਸੀ ਲਖਮੀਂਦਰ ਸਿੰਘ ਨੂੰ ਲਖਮੀਂਦਰ ਸਿੰਘ ਨੂੰ ਗੱਲ ਦੱਸੀ ਸੀ ਉਹਦੇ ਪੱਕੇ ਦੋਸਤ ਜਗੀਰਾ ਨੇ ਜਗੀਰਾ ਸੀਗਾ ਜਿਹੜਾ ਛੋਟੀ ਉਮਰ ਦਾ ਸੀਗਾ 17 18 ਸਾਲਾਂ ਦਾ ਤੇ ਉਹ ਉਸ ਕੁੜੀ ਨੂੰ ਪਸੰਦ ਕਰਦਾ ਸੀ ਜਿਹਦਾ ਨਾਮ ਸੀਗਾ ਹਰਪ੍ਰੀਤ ਕੌਰ ਮਤਲਬ ਇਹ ਵੀ ਇਕਵਿੰਦਰ ਸਿੰਘ ਦੀ ਵੱਡੀ ਭੈਣ ਨੂੰ ਬਹੁਤ ਚਾਹੁੰਦਾ ਸੀਗਾ ਉਹਨੂੰ ਇਹ ਸੀਗਾ ਕਿ ਉਹਦੇ ਨਾਲ ਕੋਈ ਗੱਲਬਾਤ ਹੋ ਜਾਏ ਪਰ ਉਹਨੂੰ ਕੋਈ ਮੌਕਾ ਨਹੀਂ ਮਿਲ ਰਿਹਾ ਸੀ ਤਾਂ ਕਰਕੇ ਉਹਨੇ ਉਹਦੀ ਜਿਹੜੀ ਛੋਟੀ ਭੈਣ ਦੀ ਗੱਲਬਾਤ ਛੇੜ ਕੀਤੀ ਆ ਵੀ ਤੇਰੀ ਭੈਣ ਆ ਜਿਹੜੀ ਉਸ ਮੁੰਡੇ ਨਾਲ ਗੱਲ ਤਾਂ ਗਈ ਕਿ ਤੇ ਲੋਕੀ ਕਰਮ ਚੁਕਣਾ ਚਾਹੀਦਾ ਤਾਂ ਕਰਕੇ ਲਖਮਿੰਦਰ ਸਿੰਘ ਘਰੇ ਆ ਕੇ ਝਟਕਦਾ ਦਾ ਉਹਦੀ ਛੋਟੀ ਭੈਣ ਚਲੋ ਜਿੰਦਗੀ ਚੱਲਦੀ ਆ ਫੇਰ ਹੁਣ ਉਹਨਾਂ ਨੇ ਉਹਦੀ ਮਾਂ ਨੇ ਯਕੀਨ ਨਹੀਂ ਕੀਤਾ ਉਹ ਮਖਮਿੰਦਰ ਸਿੰਘ ਦੀ ਗੱਲ ਤੇ ਹੌਲੀ ਹੌਲੀ ਫਿਰ ਜਿਹੜਾ ਮਤਲਬ ਉਹਦੇ ਪਿਆਰ ਨੂੰ ਪਤਾ ਲੱਗਿਆਂ ਦੀ ਹਰਵਤ ਸਿੰਘ ਕਿ ਉਹਦੀ ਜਿਹੜੀ ਕੁੜੀ ਛੋਟੀ ਕੁੜੀ ਉਹਦੀ ਗੱਲਬਾਤ ਕਿਸੇ ਨਾਲ ਉਹ ਕਰੇ ਆਉਂਦਾ ਦਾ ਕਾਪੂਨ ਝੜਕਾ ਬੈਲ ਲਾਗਾ ਦਾ ਤਾਂ ਲੜਾਈ ਜਿਹੜਾ ਹੋਂਦ ਦਾ ਕਰੇ ਲੜਾਈ ਜਿਹੜੇ ਹੋਣ ਤੋਂ ਬਾਅਦ ਜਿਹੜਾ ਲਖਮਿੰਦਰ ਸਿੰਘ ਉਹ ਘਰ ਛੱਡ ਕੇ ਚਲਾ ਜਾਂਦਾ ਉਹਦੀ ਜ਼ਿੰਦਗੀ ਚ ਲਖਮਿੰਦਰ ਸਿੰਘ ਦੀ ਜ਼ਿੰਦਗੀ ਚ ਇੱਕ ਹੋਰ ਬੋਸ ਤੋਂ ਉਹਦਾ ਹੋਰ ਮਿੱਤਰ ਆਉਂਦਾ ਜਿਹੜਾ ਸੀ ਟਰੱਕ ਡਰਾਈਵਰ ਉਹਦਾ ਮੂਲਕਾ ਨਾਮ ਸੀ ਗੁਰਸੇਵ ਸਿੰਘ ਗੁਰਸੇਵ ਸਿੰਘ ਟਰੱਕ ਡਰਾਈਵਰ ਸੀਗਾ ਤਾਂ ਕਰਕੇ ਉਹਨੇ ਲਖਮਿੰਦਰ ਸਿੰਘ ਨੂੰ ਆਪਦੇ ਨਾਲ ਹੀ ਰੱਖ ਲਿਆ ਦੋਵੇਂ ਮਗਰ ਇੱਕ ਭਰਾਵਾਂ ਦੀ ਤਰ੍ਹਾਂ ਰਹਿਣ ਲੱਗ ਗਏ ਜਿਹੜਾ ਗੁਰਸੇਵ ਸਿੰਘ ਉਹ ਲਖਮਿੰਦਰ ਸਿੰਘ ਨੂੰ ਆਪਦੇ ਘਰੇ ਲੈ ਜਾਂਦਾ ਦਾ ਉਹ ਨਹੀਂ ਪਤਾ ਠੀਕਾ ਵੀ ਜਿਹੜੀ ਗਲਤੀ ਕਾਰਨਾਰ ਹੈ ਉਹ ਵੱਡੀ ਵੱਡੀ ਗਲਤੀ ਹੋਣੀ ਹੈਗੀ ਚਲੋ ਵਧੀਆ ਜਿੰਦਗੀ ਚੱਲਦੀ ਆ ਟਰੱਕ ਡਰਾਈਵਰ ਵੀ ਉਹ ਆਪਸ ਉਹਨੂੰ ਨਾਲ ਲੈ ਕੇ ਜਾਂਦਾ ਜੜਿਆਂ ਦੇ ਗੁਰਸੇਵਕ ਸਿੰਘ ਲਖਮਿੰਦਰ ਸਿੰਘ ਨੂੰ ਪਰ ਹੁਣ ਤੇ ਜਿਹੜੀ ਗੁਰਸੇਵਕ ਸਿੰਘ ਦੀ ਘਰ ਵਾਲੀ ਸੀ ਦੀ ਲਖਮਿੰਦਰ ਸਿੰਘ ਨੂੰ ਭਾਬੀ ਜਾਂਦਾ ਸੀਗਾ ਤੇ ਜਦੋਂ ਸ਼ਾਮ ਨੂੰ ਘਰੇ ਜਾਂਦਾਗਾ ਤੋ ਉਹ ਭਾਬੀ ਤੋਂ ਉਹਦੀ ਹਟਕ ਜਾਂਦੀ ਏ ਲਖਮਿੰਦਰ ਸਿੰਘ ਦੀ ਤੇ ਹੁਣ ਹੌਲੀ ਹੌਲੀ ਜਿਹੜੀ ਉਹ ਭਾਬੀ ਆ ਗੁਰਸੇਵਕ ਸਿੰਘ ਦੀ ਸੌਮੀ ਲਖਮਿੰਦਰ ਸਿੰਘ ਦੀ ਗੁਰਸੇਵਕ ਸਿੰਘ ਦੀ ਘਰ ਵਾਲੀ ਉਹ ਵੀ ਉਹਨੂੰ ਲਖਮਿੰਦਰ ਸਿੰਘ ਨੂੰ ਪਸੰਦ ਕਰਨ ਲੱਗ ਜਾਂਦੀ ਹੈ ਜੋ ਲਾਖਪਰ ਗੁਰਸੇਵ ਸਿੰਘ ਨਾਲ ਘਰੇ ਆਉਂਦਾ ਦਾਉ ਚਾਰੂ ਪੀ ਕੇ ਤੇ ਉਹ ਜਲਦੀ ਹੀ ਸੌ ਜਾਂਦਾ ਸੀਗਾ ਤਾਂ ਕਰਕੇ ਜਿਹੜੀ ਗੁਰਸੇਵ ਸਿੰਘ ਦੀ ਪਤਨੀ ਸੀਗੀ ਉਹ ਇੱਕ ਮਤਲਬ ਵੀ ਇੱਕ ਔਰਤ ਦੀ ਹੱਜ ਹੁੰਦੀ ਹੈ ਜੀ ਉਹ ਪੂਰੀ ਨਹੀਂ ਕਰ ਪਾ ਰਿਆ ਸੀਗਾ ਗੁਰਸੇਵ ਸਿੰਘ ਤਾਂ ਇਸ ਕਰਕੇ ਜਿਹੜੀ ਲਖਮਿੰਦਰ ਸਿੰਘ ਤੇ ਉਸ ਨੂੰ ਉਹਦੀ ਅੱਖ ਆ ਗਈ ਤੇ ਦੋਵਾਂ ਜਿਹੜੇ ਜਿਹੜੇ ਗੱਲਾਂ ਬਾਤਾਂ ਸ਼ੇਅਰ ਹੋਣ ਲੱਗ ਪਏ ਉਹ ਗੱਲਾਂ ਬਾਤਾਂ ਜਿਹੜੀਆਂ ਕਦੇ ਮਤਲਬ ਵੀ ਦੋਸਤ ਦੋਸਤ ਨਾ ਕਰਦਾ ਗਾ ਗਰਲਫ੍ਰੈਂਡ ਬாய்ਫ੍ਰੈਂਡ ਨਾ ਕਰਦੀ ਕਿ ਉਹ ਗੱਲਾਂ ਬਾਤਾਂ ਦੋਨਾਂ ਭਾਪੀ ਦੇ ਹੋਰ ਚ ਹੋ ਲੱਗ ਗੀਆਂ ਉਹਨਾਂ ਗੱਲਾਂ ਬਾਤਾਂ ਵਾਦਿਆਂ ਵਾਦਿਆਂ ਨਜਾਇਜ਼ ਰਿਸ਼ਤਿਆਂ ਤੇ ਮਗਲੰਗਾਂ ਨਜਾਇਜ਼ ਰਿਸ਼ਤਿਆਂ ਤੋਂ ਬਾਅਦ ਉਹਨਾਂ ਦੋਨਾਂ ਨੇ ਸਰੀਰਕ ਸੰਬੰਧ ਬਣਾ ਲੈ ਸ਼ੁਰੂ ਕਰਦੇ। ਹੁਣ ਇੱਕ ਪਾਸੇ ਜਿਹੜਾ ਉਹ ਤੋਂ ਮੋੜ ਨੂੰ ਲਖਮਿੰਦਰ ਸਿੰਘ ਉਹਦਾ ਆਪ ਮਤਲਬ ਇਹ ਗੰਦ ਪਲਾ ਰਿਹਾ ਸੀ ਇੱਕ ਵਿਆਹੀ ਹੋਈ ਔਰਤ ਨਾਲ ਸੰਬੰਧ ਮਾ ਰਿਹਾ ਸੀ ਨਾ ਦੂਸਰੇ ਪਾਸੇ ਉਹਦੇ ਨਾਲ ਜੁੜੇਗਾ ਭੈਣਾ ਸਿੰਘ ਦੋਵੇਂ ਉਹ ਸਾਰੇ ਪਿੰਡ 'ਚ ਮਤਲਬ ਇਹ ਗੰਦ ਵਿਚਾਰ ਰਿਆਂ ਸੀਗਾ। ਹੁਣ ਜਿਹੜਾ ਇਹ ਗੱਲ ਹਰਵੰਸ ਸਿੰਘ ਨੂੰ ਦੋਮਾ ਵਾਰੇ ਪਤਾ ਲੱਗਦਾ ਉਹਦਾ ਜਿਹੜਾ ਮੁੰਡਾ ਆ ਉਹ ਵੀ ਕਿਸੇ ਨਾਲ ਨਜਾਇਜ਼ ਸੰਬੰਧ ਬਣਾ ਰਿਹਾਗਾ ਉਹ ਵੀ ਕਿਸੇ ਨਾਲ ਸਰੀਰਕ ਸੰਬੰਧ ਬ ਤੇ ਜਿਹੜਾ ਮਤਲਬ ਉਹਨਾਂ ਦਾ ਪੁਰਣਾ ਉਹ ਵੀ ਸਾਰੇ ਪਿੰਡ 'ਚ ਬਦਨਾਮ ਹੋ ਚੁੱਕੇ ਨੇ ਹੁਣ ਹਰਵੰਸ ਸਿੰਘ ਕੋਲ ਇੱਕ ਕਦਮ ਹੁਣ ਇੱਕ ਦਿਨ ਉੱਦੇ ਲਖਵਿੰਦਰ ਸਿੰਘ ਆ ਜਿਹੜਾ ਅੱਜ ਮਾਂਹੋਲ ਆਉਂਦਾ ਦਾ ਆਪਣੀ ਮਾਂ ਦੀ ਤਸਵੀਰ ਕੋਲ ਹੋ ਉਹ ਅੱਜ ਮਾਂਹੇ ਗੱਲ ਕਹਿੰਦਾ ਵੀ ਮੈਂ ਗੁਰਸੇਵ ਸਿੰਘ ਦੀ ਪਤਨੀ ਐ ਜਿਹੜੀ ਉਹਦਾ ਨਾਮ ਸੀ ਲਖਵਿੰਦਰ ਕੋਲ ਉਹਨਾਂ ਦਾ ਵਿਆਹ ਕਰਾਉਣਾ ਚਾਹੁੰਦਾ ਹੁਣ ਇੱਥੇ ਕੋਈ ਵੀ ਮਾਂ ਹੁੰਦੀ ਉਹਨੂੰ ਮਗਲੋਂ ਝਟਕੀ ਡਾਂਟਦੀ ਵੀ ਤੂੰ ਕਿੱਦਾਂ ਵੈਹੀ ਹੋਈ ਔਰਤ ਨਾਲ ਵਿਆਹ ਕਰਾ ਸਕਦਾਗਾ ਹੁਣ ਇੱਥੇ ਜਿਹੜੀ ਤਸਵੀਰ ਕੋਲ ਉਹਨੇ ਦਿੱਤਾ ਜਵਾਬ ਵੀ ਮੈਂ ਤਾਂ ਮੰਨ ਜੂਗੀ ਤੇਰਾ ਪ੍ਰੋਗਰਾਮ ਹਵਾਰ ਸਿੰਘ ਉਹ ਨਹੀਂ ਮੰਨਣਾ ਜਦੋਂ ਗੱਲ ਪਤਵਾਲਾ ਜਿਹੜਾ ਹਵਾਰ ਸਿੰਘ ਨੂੰ ਵੀ ਜਿਹੜਾ ਮੁੰਡਾ ਦਾ ਉਹ ਹੁਣ ਉਸ ਔਰਤ ਨਾਲ ਵਿਆਹ ਕਰਨ ਨੂੰ ਫਿਰਦਾ ਦਾ ਉਹ ਵੀ ਇੱਕ ਬੇਘੀ ਔਰਤ ਨਾਲ ਤੇ ਉਹਨੂੰ ਬਹੁਤ ਦੁੱਖ ਲੱਗਦਾ ਉਹ ਸਾਰਾ ਮਤਲਬ ਵੀ ਆਪਦੀ ਘਰ ਵਾਲੀ ਆਪਣੀ ਜਸਵੀਰ ਕੌਰ ਨੂੰ ਝੜਕ ਲਗਾ ਉਹ ਇਹ ਕਹਿੰਦਾ ਵੀ ਤੂੰ ਇਹ ਜੀ ਸੀਗੀ ਤਾਂ ਕਰਕੇ ਜਿਹੜੀਆਂ ਮੇਰੇ ਨਾਲ ਲੱਗਦਾ ਉਹ ਇਹ ਜਿਹਾ ਨਿਕਲਣਾ ਉਹ ਵੀ ਜਿਹੜਾ ਦੋਵੇਂ ਕੋਰਨਾ ਸਿੰਘ ਉਹ ਵੀ ਸਾਰੇ ਪਿੰਡ ਚ ਗੰਦਮਚਾਰਾ ਸਿੰਘਾਂ ਤੇ ਉਤੋਂ ਦਾ ਜਿਹੜਾ ਮੁੰਡਾ ਉਹ ਵੀ ਸਾਰਾ ਕੁਝ ਗੰਦਮਚਾਰਿਆ ਸੀਗਾ ਹੋ ਜਿਹੜਾ ਮਗਲੇ ਵੀ ਸਾਰਾ ਪਰਿਵਾਰ ਆ ਜਿਹੜਾ ਉਹ ਇੱਕ ਜੱਥਾ ਹੋ ਜਾਂਦਾ ਦਾ ਦੋਵੇਂ ਪੁਰਣਾ ਤੇ ਇੱਕ ਜਿਹੜਾ ਉਹ ਮੁੰਡਾ ਲਖਨਿੰਦਰ ਪੌਰਾ ਤੇ ਇੱਕ ਜਿਹੜੀ ਉਹ ਦੀ ਇੱਕ ਮੁਲਖਿੰਦਰ ਸਿੰਘ ਦੀ ਮਾਂ ਜਸਵੀਰ ਕੌਰ ਮਦਨਰਵਾਨ ਸਿੰਘ ਨੂੰ ਛੱਡ ਕੇ ਸਾਰਾ ਪਰਿਵਾਰ ਇੱਕ ਜੱਥਾ ਹੁੰਦਾ ਦਾ ਮੀਟਿੰਗ ਕਰਦਾ ਦਾ ਇਹ ਮੀਟਿੰਗ ਕਰਦਾ ਦਾ ਵੀ ਸਾਡੇ ਰਾਹ ਦਾ ਰੋੜਾ ਬਣ ਰਿਹਾ ਹੈਗਾ ਮੇਰਾ ਕੋਲ ਪਿੰਟਰ ਸਿੰਘ ਕਹਿੰਦਾ ਵੀ ਮੈਂ ਜੇ ਮੇਰਾ ਪਿਓ ਮਰ ਜੇ ਤਾਂ ਮੈਂ ਉਸ ਔਰਤ ਨਾਲ ਵਿਆਹ ਕਰਾ ਲੂੰਗਾ ਤੇ ਉਧਰੋਂ ਦੋ ਪੁਰਣਾ ਕਹਿੰਦੇ ਨੇ ਵੀ ਜੇ ਮੇਰਾ ਆਪਣਾ ਪਿਓ ਮਰ ਜੇ ਅਸੀਂ ਸਾਰਾ ਕੁਝ ਆਪਣੀ ਮਰਜ਼ੀ ਅਨੁਸਾਰ ਕਰ ਸਕਾਂ ਹੋਰ ਤੁਸੀਂ ਦੇਖੋ ਇੱਕ ਤੋਂ ਮਤਲਬ ਵੀ ਪਿਆਰ ਮਾਰਨ ਦੀ ਮੀਟਿੰਗਾਂ ਕਰ ਰਹੀਆਂ ਕੁੜੰਗਾ ਦੋ ਕੁੜੰਗਾ ਇੱਕ ਮੁੰਡਾ ਤੇ ਕੁੜੀ ਘਰ ਵਾਲੀ ਦੇਖੋ ਕਿੰਦਾ ਮਤਲਬ ਵੀ ਕਲਜਵਾ ਚੋ ਤੇ ਇਸ ਦੁਨੀਆ ਚ ਜਦੋਂ ਮੀਟਿੰਗ ਕਰਦੇ ਨੇ ਉਸ ਤੋਂ ਬਾਅਦ ਇੱਕ ਤੇਜ਼ ਤਿਆਰ ਨਾਂ ਲੈਂਦਾ ਵਾ ਜਿਹੜਾ ਉਹ ਸੁਖਿੰਦਰ ਸਿੰਘ ਦਾ ਤੇ ਆਪ ਦੇ ਪਿਆਰ ਦਾ ਕਤਲ ਕਰਕੇ ਸੁਣਚਾਨ ਜਗ੍ਹਾ ਤੇ ਸੱਟਾਂ ਦਾ ਲਾਸ਼ ਉਸ ਤੋਂ ਬਾਅਦ ਜਿਹੜਾ ਡਰਾਮਾ ਰਜ ਦੀ ਹੈ ਉਹ ਰਜ ਦੀ ਜਸਵੀਰ ਕੌਰ ਉਸਰਵਾ ਸਿੰਘ ਦੀ ਪਤਨੀ ਉਹ ਗੱਲ ਜਾ ਕੇ ਥਾਣੇ 'ਚ ਲਪਾਉਂਦੀ ਹੈ ਵੀ ਜਿਹੜਾ ਉਹ ਘਰ ਵਾਲਾ ਵਾ ਉਹ ਕਾਫੀ ਦਿਨਾਂ ਤੋਂ ਮਿਸਿੰਗ ਹੈਗਾ ਵੀ ਉਹ ਆਜੇ ਤੱਕ ਘਰ ਨਹੀਂ ਆਇਆ ਵੀ ਤੁਸੀਂ ਜਲਦੋਂ ਜਲਦੋਂ ਜੀ ਮਤਲਬ ਪੜਤਾਲ ਕਰੋ ਫਿਰ ਪੋਸਾ ਜਿਹੜੀ ਉਹ ਇੱਕ ਕੁ ਦਿਨ ਤੱਕ ਵੇਟ ਕਰਦੀ ਹੈਗੀ ਵੀ ਦੂਜੇ ਦਿਨਾਂ ਦੇ ਨਾਲ ਉਹਦੀ ਲਾਸ਼ ਮਿਲ ਜਾਂਦੀ ਹੈਗੀ ਹਰਵਾ ਸਿੰਘ ਦੀ ਸਮਸ਼ਾਨ ਦੇਗਾ ਤੋਂ ਉਸ ਤੋਂ ਬਾਅਦ ਜਿਹੜੀ ਲਾਸ਼ ਦੀ ਸਨਾਖਤੀ ਕਰਨ ਲਈ ਬੁਲਾਇਆ ਜਾਂਦਾ ਹੈ ਜਸਵੀਰ ਕੌਰ ਨੂੰ ਤੇ ਉਹਦੇ ਮੁੰਡੇ ਲਖਮਿੰਦਰ ਸਿੰਘ ਨੂੰ ਉਹ ਉਹਦੇ ਰੂਮ লাশ ਦੀ ਸਮਾਰਟ ਵਰਦਿਆਗੇ ਤੇ ਉਹਨਾਂ ਨੂੰ ਪਤਾ ਲੱਗ ਗਿਆ ਨੇ ਵੀ ਉਹਨਾਂ ਦਾ ਹੀ ਪਿਓ ਹਰਵੰਤ ਸਿੰਘ ਦਾ ਜਿਹੜਾ ਉਹਨਾਂ ਨੇ ਪਹਿਲਾਂ ਕੁਝ ਦਿਨ ਪਹਿਲਾਂ ਮਾਰ ਕੇ ਸੁੱਟਿਆ ਸੀ ਪਰ ਡਰਾਮਾ ਰਚਿਆ ਰੋਏ ਪਿੱਟੇ ਬਹੁਤ ਕੁਝ ਕੀਤਾ ਇਹਨਾਂ ਨੇ ਪਰ ਹੁਣ ਕਹਿੰਦੇ ਹੁੰਦੇ ਆ ਜਿਹੜਾ ਪਹਿਲਾਂ ਮਿਸਿੰਗ ਦਾ ਕੇਸ ਬੰਦਾ ਸੀ ਉਹ ਹੁਣ ਬਣ ਗਏ ਜੀ ਕਿ ਕਤਲ ਦਾ ਕੇਸ ਕਿਉਂਕਿ ਜਿਹੜੀ ਬੋਡੀ ਦੀ ਪੋਸਟਮਾਰਟਮ ਲਈ ਰਿਪੋਰਟ ਆਉਦੀ ਹੈ ਜੇ ਸੱਪ ਤਾਂ ਲੱਗਦਾ ਸੀ ਵੀ ਇਹਦੇ ਹਥਿਆਰਾਂ ਨਾਲ ਵਾਰ ਕੀਤਾ ਗਿਆ ਵੀ ਇਹਦੀ ਮੌਤ ਤਾਂ ਹੋਈ ਹੈ ਉਸ ਤੋਂ ਬਾਅਦ ਜਿਹੜੀ ਪੋਸ ਨੂੰ ਸਮਾਜ ਵੱਲ ਦਾ ਪਰਿਵਾਰ ਤੋਂ ਕਰ ਲੈ ਸੀ ਸਭ ਨਾਲ ਪਹਿਲਾਂ ਤੇ ਬਵਾਰਤ ਜਦੋਂ ਸਵਾਲ ਜਵਾਬ ਕਰਦੀਆਂ ਕੁੱਛ ਕਸ਼ ਕਰਦੀਆਂ ਪੁਲਿਸ ਤੇ ਉਸ ਤੋਂ ਬਾਅਦ ਉਹ ਬੜਾ ਮੋਢੀ ਪ੍ਰੋਫੈਸ਼ਨਲ ਕਿਲਰ ਸੀਗੇ ਨਾਲ ਰਮਿੰਦਰ ਸਿੰਘ ਪ੍ਰੋਫੈਸ਼ਨਲ ਕਿਲਰ ਸੀਗਾ ਨਾਮ ਉਹ ਜਸਵੀਰਪੁਰ ਨਾਂ ਲੋ ਦੋਵੇਂ ਕੁੜੇ ਉਹ ਮਦਲੇ ਵੀ ਇੱਕ ਦੋ ਸਵਾਲਾਂ ਤੇ ਉਹ ਖੁਬਰਾਇਆ ਜਾਂਦਾ ਉਹਨਾਂ ਨੇ ਸਾਰਾ ਕੁਝ ਸੱਚ ਦੱਸ ਦਿੰਦੇਗਾ ਪੁੱਤੂ ਖੁਦਾ ਹੁਣ ਦੋਵੇਂ ਕੁੜੇ ਦਾਸ ਦਿੰਦੇ ਨੇ ਇਹਨਾਂ ਤੇ ਉਹਦੀ ਜਿਹੜੀ ਪਤਨੀ ਹਰਵੰਤ ਸਿੰਘ ਜਸਵੀਰਪੁਰ ਉਹ ਵੀ ਦੱਸਦੀ ਹੈ ਕਿ ਮੈਂ ਅਸੀਂ ਕੀਤਾ ਕਤਲ ਜਿਹੜਾ ਰਮਿੰਦਰ ਸਿੰਘ ਦਾ ਉਹ ਵੀ ਦੱਸਦੀ ਹੈ ਮੈਂ ਹੀ ਕੀਤਾ ਉਹਦੇ ਪਿਓ ਦਾ ਕਤਲ ਹੁਣ ਜਿਹੜੇ ਮਤਲਬ ਦੋਵੇਂ ਕੁੜਗਾਂ ਗਰਫਤਾ ਹੋ ਚੁੱਕਾ ਸਿੰਘ ਹਰਪ੍ਰੀਤ ਕੌਰ ਤੇ ਅਮੋਜੋਤ ਕੌਰ ਤੇ ਲਖਵਿੰਦਰ ਸਿੰਘ ਤੇ ਜਸਵੀਰ ਕੌਰ ਇਹ ਚਾਰ ਕਤਲ ਜਿਹੜੇ ਪੁਲਿਸ ਨੇ ਫੜ ਲਏ ਸੀ ਉਸ ਤੋਂ ਬਾਅਦ ਇਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਹੁਣ ਅੱਜ ਦੀ ਸਟੋਰੀ ਦਾ ਉਹਦੇ ਇੱਥੇ ਖਤਮ ਤੇ ਜੇ ਸਟੋਰੀ ਚੋਂ ਕੋਈ ਸਿੱਖ ਨੂੰ ਮਿਲਿਆ ਹੋਇਆ ਸਮਝ ਨੂੰ ਮਿਲਿਆ ਹੋਇਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਇਹ ਜਿਹੀਆਂ ਹੋਰ ਸਟੋਰੀਆਂ ਸੁਣ ਲਈ ਤਾਂ ਕਰਕੇ ਵੀ ਮੇਰੇ ਹਰ ਇੱਕ ਇੱਕ ਨੂੰ ਸਬਸਕ੍ਰਾਈਬਰ ਦੀ ਮੇਰੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ।